ਅਰਸ਼ ਕੀ ਅਜ਼ਮਤ, ਅਰਸ਼ ਕੀ ਆਬਰੂ, ਅਰਸ਼ ਕੀ ਅਜ਼ਮਤ, ਅਰਸ਼ ਕੀ ਆਬਰੂ, ਤੂੰ ਕੌਨੈਨ ਕਾ ਹਾਸਿਲ ਆਬਰੂ, ਤੂੰ ਕੌਨੈਨ।
ਉਧਰ ਆ ਸਾਡਾ ਸ਼ਿੰਦਾ ਭਰਾ ਵਿਹੜੇ ਵਾਲਾ, 600 ਰੁਪਇਆ ਵਿਸ਼ੇਸ਼ ਸਹਿਯੋਗ ਆ। ਖੜਨਾ ਪੈਂਦਾ, ਸਦਾ ਸ਼ੇਰਾਂ ਵਰਗੀ ਰੱਖ ਜੀਦਾਰੀ, ਫਿਰ ਲੜਨਾ ਪੈਂਦਾ। ਉਹ ਕੁਝ ਦੁਨੀਆ ਤੋਂ ਵੱਖ ਕਰ ਕਾਮਯਾਬੀ ਦਾ ਕੋਕਾ ਜੜ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ, ਅੱਜ ਦਾ ਪ੍ਰੋਗਰਾਮ ਕਰਦੇ ਨੇ। ਸ਼ਾਹ ਦਾ ਸਾਹਿਬ ਧੰਨਵਾਦ ਆ, ਜੋਗਿੰਦਰ ਸਿੰਘ ਜੀ ਨਾਲ।
ਇਹ ਦੇਖੋ ਇੱਧਰ।
ਇਹ ਸਾਡੇ ਬੰਸਾ ਭਲਵਾਨ ਜੀ।
ਓਕੇ। ਲਓ ਜੀ।
ਪਿੰਡ ਭੱਦਮਾ ਦੀ ਧਰਤੀ ਤੇ ਵਿਸ਼ਾਲ ਕੁਸ਼ਤੀ ਦੰਗਲ ਹੋਇਆ। ਸਾਰੇ ਭਰਾਵਾਂ ਦਾ ਧੰਨਵਾਦ ਆ।
ਫੋਨ ਕੱਢ ਲਓ, ਨਾਲੇ ਬੰਦ ਕਰ ਦਿਓ।
ਆ ਜਿੰਨੇ ਵੀ ਦਰਸ਼ਕ ਵੀਰ ਪੁੱਜੇ।
ਸੇਮਾ ਮਹਿਤਪੁਰੇ ਵੀ ਮੱਲ ਤਿਆਰੀ ਕਰ ਲੈਣ ਜੀ।
ਪਵਾਈ ਨਾ ਜੇ ਮਾੜੇ ਸਮੇਂ ਦੇ, ਫਿਰ ਫਾਇਦਾ ਕੀ ਹੈ ਦੁਨੀਆ ਤੇ ਆਏ ਦਾ? ਉਹ ਲਿਖਣ ਲਈ ਲਾਈ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਲਵ you darling, ਦੁਨੀਆ ਡਰਾਮੇ ਕਰਦੀ, ਲੱਕ ਤੋੜਨਾ।
ਪੈਂਦਾ ਏ ਮਾਰੇ ਸਮੇਂ ਦਾ, ਤੇ ਫਿਰ ਜਾ ਕੇ ਦੁਨੀਆ ਸਲਾਮਾਂ ਕਰਦੀ। ਉਹ ਫਿਰ ਜਾ ਕੇ ਦੁਨੀਆ ਵੀ ਸਲਾਮਾਂ ਕਰਦੀ ਆ ਬਈ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ। ਕਹਿੰਦਾ ਖੇਡ ਕਬੱਡੀ ਫੁਰਤੀ ਦੀ, ਕਮ ਭਿੜਦਾ ਚੋਟੀ ਦਾ, ਜੀਦਾਰੀ ਦੀ ਕੁਸ਼ਤੀ, ਪੱਕਾ ਸਾਧ ਲੰਗੋਟੀ ਦਾ। ਇਹ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਮੇਲੀ ਬਣ ਕੇ ਵੇਖ ਸੋਹਣਿਆ, ਮੇਲਾ ਯਾਰਾਂ ਦਾ। ਓ ਤਾੜੀਆਂ ਮਾਰ ਲਓ।
ਬੱਲੇ, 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 ਬੱਲੇ। ਸਵਾਦ ਆ ਗਿਆ, ਸਵਾਦ ਆ ਗਿਆ ਦਰਸ਼ਕ ਵੀਰੋ, ਕੁਸ਼ਤੀ ਦਾ ਸਵਾਦ ਆ ਗਿਆ। ਲਓ ਇਧਰਲੇ ਪਾਸੇ ਹੁਣ ਯੁੱਧ ਛਿੜ ਗਿਆ ਮੱਲਾਂ ਦੇ ਦਰਮਿਆਨ, ਹੁਣ ਯੁੱਧ ਛਿੜ ਗਿਆ ਮੱਲਾਂ ਦੇ ਦਰਮਿਆਨ ਕਿ ਪੱਟਾਂ ਦੇ ਨਾਲ ਪੱਟ ਨਹੀਂ ਖਹਿੰਦੇ, ਡੋਲਿਆਂ ਨੂੰ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ ਕਿ ਗਜ ਗਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੇ ਬੁੱਕਦੇ ਆ।
ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ, ਇਹ ਯਾਦਾਂ ਨੇ, ਇਹ ਪਲ ਨੇ।
ਇਹ ਨਾਲ ਹੀ ਭਾਜੀ ਤਿਆਰੀ ਕਰ ਲਓ ਜੀ।
ਰਮਨ ਜਗਰਾਉਂ ਤੇ ਗਿੰਦਾ ਬਾਂਦਰਾ, 2 ਨੰਬਰ ਝੰਡੀ ਦੀ ਕੁਸ਼ਤੀ ਉੱਠ ਕੇ ਮੱਲ ਤਿਆਰੀ ਕਰ ਲੈਣ। ਕਿ ਚੱਲਦਾ ਵੇਖ ਕੇ ਪੈਰ ਪਸਾਰਾ, ਗੱਲ ਛੱਡੀ ਨਾ ਤਕਦੀਰਾਂ ਤੇ, ਮੰਜ਼ਿਲ ਦੇ ਵੱਲ ਜਾਣਾ, ਨਾ ਕਰਦਾ ਮਾਣ ਮੀਰਾਂ ਤੇ। ਦੂਰ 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 ਤੋਂ ਪਤਾ ਕੋਈ ਨਹੀਂ ਕੋਈ, ਲੱਭ ਲਿਆ ਸਮੇਂ ਲੱਕੀ ਨੂੰ।
ਭਰਾ ਦੀ। ਹਾਂ, ਢੋਲੀ ਭਰਾ ਆਜੋ ਜੀ। ਆਜੋ ਢੋਲੀ ਸਾਹਿਬ, ਆਜੋ। ਵਿਰਸੇ ਚੋਂ ਮਿਲੀ ਏ ਮੱਲੀ ਆ, ਨਾਲ ਕਹਿੰਦੇ ਵੀ ਸਿਆਫਤ ਪਹਿਲਵਾਨਾਂ ਦੀ। ਅਖਾੜਾ ਰੁਸਤਮ ਹਿੰਦ ਪਹਿਲਵਾਨ ਮੇਰ ਦੀ ਸ਼ਾਹਕੋਟ ਅਖਾੜੇ ਚ ਜਾਓ ਜੀ ਕੁਸ਼ਤੀ। ਅਖਾੜੇ ਦੇ ਵਿਚਕਾਰ ਲੈ ਚਲੋ ਜੀ।
ਸੋਨੂ ਮੱਲੀਆਂ ਤੇ ਸੋਨੂ ਮਲਸੀਆਂ ਮੱਲ ਤਿਆਰੀ ਕਰ ਲੈਣ ਜੀ।
ਤੁਹਾਨੂੰ ਪੰਡਿਤ ਜੀ ਬੁਲਾਉਂਦੇ ਆ ਮੋਹਰੇ।
ਕਿੱਥੇ ਆ? ਤੇ ਪਿੰਡ ਦਾ ਨਾਂ ਚਮਕਾ ਜਾਂਦੇ, ਜਿੰਦ ਸਵਾਰਿਆ, ਫਿਰ ਮਾਂ ਪਿਓ ਤੇ ਪਿੰਡ ਦਾ ਨਾਂ ਚਮਕਾ ਜਾਂਦੇ। ਬਹੁਤ ਵਧੀਆ ਮੁਕਾਬਲੇ ਚੱਲਦੇ, ਬਹੁਤ ਵਧੀਆ ਮੁਕਾਬਲੇ ਚੱਲਦੇ ਆ ਜੀ। ਸੋਹਣੀ ਖੇਡ ਦੇ ਮਾਲਕ ਖੇਡ ਜਾਂ ਚੰਗੀ ਦਿਖਾਉਂਦੇ ਨੇ, ਸੈਂਕੜੇ ਨਹੀਂ ਹਜ਼ਾਰਾਂ ਹੀ ਦਿਲਾਂ ਵਿੱਚ ਡੇਰੇ ਲਾਉਂਦੇ ਨੇ ਕਿ ਜਿਸ ਮੈਦਾਨ ਵਿੱਚ ਖੇਡਣ ਸੰਦਲੀ ਪੈਰਾਂ। ਜੀ ਪੰਡਤ ਜੀ, ਬਹੁਤ ਬਹੁਤ ਧੰਨਵਾਦ ਆ। ਵਿਸ਼ੇਸ਼ ਤੌਰ ਤੇ ਪੰਡਤ ਜੀ ਹੁਣੀਂ ਪੁੱਜੇ ਹੋਏ ਆ ਵੀ ਅਮਰੀਕ ਬਾਲੋਕੀ ਮਾਣ ਏ ਸਾਨੂੰ।
ਵੀਰ ਮੱਲੀਆਂ ਤੇ ਸੋਨੂ ਵੇਰਾ, ਪਾਲਾ ਨਵਾਂ ਪਿੰਡ, ਅਕਾਲੀਆਂ ਤੇ ਜਸ਼ਨ ਮਹਿਤਪੁਰ, ਹਕੂਮਤ ਉਦੋਵਾਲ ਤੇ ਰਾਜਨ ਜਗਰਾਵਾਂ। ਇਹ ਜਿਹੜੀ
ਓਧਰ ਸਾਡੇ ਸੋਮਾ ਭਲਵਾਨ ਜੀ ਮਹਿਲਪੁਰ ਪੁੱਜੇ ਹੋਏ ਨੇ, ਧੰਨਵਾਦ।
ਅੰਕਲ ਜੀ, ਇੱਕ ਮਿੰਟ। ਬਖਸ਼ੀਸ਼ ਸਿੰਘ ਪਹਿਲਵਾਨ ਵੀ ਕਰਦੇ ਸੀ। ਆ ਸਾਡੇ ਗੁਰੂ ਜੀ ਰੁਸਤਮ ਹਿੰਦ ਪਹਿਲਵਾਨ ਮਿਹਰ ਸਿੰਘ ਦਾ ਸ਼ਾਗਿਰਦ ਹੋਇਆ। ਆ ਮਜੀਦਾ ਭਲਵਾਨ ਜੀ, ਗੁਰੂ ਜੀ ਦੇ ਪੁੱਤਰ ਪੁੱਜੇ ਨੇ, ਬਖਸ਼ੀਸ਼ ਪਹਿਲਵਾਨ ਜੀ ਦੇ ਗੁਰੂ ਜੀ। ਮਜੀਦਾ ਪਹਿਲਵਾਨ ਜੀ, ਸੰਗਤਾਂ ਨਾਲ ਫਤਿਹ ਸਾਂਝੀ ਕਰੋ ਜੀ ਇੱਕ ਵਾਰੀ। ਆ ਜਾ।
ਟੀਮਾਂ ਨੂੰ।
ਆਜੋ ਸਾਰੇ ਇੱਥੇ, ਇਹਦਾ ਗਰੁੱਪ ਬਣਾ ਕੇ ਫੋਟੋ ਵੀ ਲਵਾਓ ਨਾਲ। ਚਾਚਾ ਜੀ, ਇੱਥੇ ਆਓ।
ਸੈਕਿੰਡ ਟੀਮ ਸੀਗੀ ਬਖਸ਼ੀਸ਼ ਪਹਿਲਵਾਨ ਕਲੱਬ। ਬਹਿ ਜਾਓ ਜੀ, ਪਲੇਅਰ ਬਹਿ ਜਾਣ ਥੱਲੇ, ਖਿਡਾਰੀ ਵੀਰ ਬਹਿ ਜਾਓ। ਹਾਂਜੀ, ਆ ਫੜੋ ਜੀ ਉਧਰ, ਉਧਰ ਆਪਣਾ ਪ੍ਰਾਈਜ਼ ਫੜੋ ਪਹਿਲਾਂ, ਨਾਲ ਹੀ ਫੋਟੋ ਕਰਵਾਓ। ਸੈਕਿੰਡ ਟੀਮ, ਖਿੱਚੋ ਜੀ ਫੋਟੋ। ਭਾਈ ਤਾੜੀ ਇੱਕ ਵਾਰੀ ਜ਼ੋਰ ਦੇ ਨਾਲ ਮਾਰ ਦਿਓ ਨਾ ਖਿਡਾਰੀ।
ਕਰ ਕਰ ਮਿਹਨਤ ਖਿਡਾਰੀ ਬਣ ਗਏ ਚੋਟੀ ਦੇ, ਕਰ ਕਰ ਮਿਹਨਤ ਖਿਡਾਰੀ ਬਣ ਗਏ ਚੋਟੀ ਦੇ। ਅੱਜ ਦੇ ਮੈਚ ਦੀ ਆਖਰੀ ਜਿਹੜੀ ਰੇਡ, ਇਸ ਵੇਲੇ ਹਰਜੋਤ ਸਰਦਾਰ ਗੁਰਦਿਆਲ ਸਿੰਘ ਦਾ ਚਹੇਤਾ ਖਿਡਾਰੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਲਓ, ਇੱਕ ਪਾਸੇ ਹਰਜੋਤ ਨੇ ਕਮਾਲ ਦਾ ਪੁਆਇੰਟ ਜੋੜ। ਲਓ, ਅਗਲੀ ਕਬੱਡੀ ਦੇ ਨਾਲ ਜੁੜੀਏ। ਕੋਈ ਖੇਡਣ ਸ਼ੌਕ ਨਾਲ, ਕੋਈ ਫਿਰਦੇ ਮਾਰੇ ਰੋਟੀ ਦੇ, ਕਰ ਕਰ ਮਿਹਨਤ ਖਿਡਾਰੀ ਬਣ ਗਏ ਚੋਟੀ ਦੇ, ਕਰ ਕਰ ਮਿਹਨਤ ਖਿਡਾਰੀ ਬਣ ਗਏ ਚੋਟੀ ਦੇ। ਕੋਈ ਖੇਡ
ਫਿਰ ਤੋਂ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ ਹੈ। ਲਓ, ਫਿਰ ਤੋਂ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ। ਚਾਰ ਖਿਡਾਰੀ ਨੇ। ਹੁਣ ਵੇਖ ਲਿਆ ਵੀ ਭਲਵਾਨਾ, ਤੂੰ ਵੀ ਵੇਖ ਗੱਭਰੂਆ, ਪਰ ਇਧਰਲੀ ਸਾਈਡ।
ਉਹ ਬੋਲਦੇ ਨਹੀਂ ਤੁਸੀਂ ਯਾਰ ਕੁਛ ਵੀ, ਮਾਈਕ 'ਚ ਤਾਂ ਬੋਲੋ।
ਪਵਾਈ ਨਾ ਜੇ ਮਾੜੇ ਸਮੇਂ ਦੇ, ਫਿਰ ਫਾਇਦਾ ਕੀ ਏ ਦੁਨੀਆ ਤੇ ਆਏ ਦਾ? ਓ ਲਿਖਣੇ ਜੇ ਲਾਈ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਲਵ you darling, ਦੁਨੀਆ ਡਰਾਮੇ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਤੇ ਫਿਰ ਜਾ ਕੇ ਦੁਨੀਆ ਸਲਾਮਾਂ ਕਰਦੀ। ਓ ਫਿਰ ਜਾ ਕੇ ਦੁਨੀਆ ਵੀ ਸਲਾਮਾਂ ਕਰਦੀ ਆ ਬਈ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ। ਕਹਿੰਦਾ ਖੇਡ ਕਬੱਡੀ ਫੁਰਤੀ ਦੀ, ਕੰਮ ਭਿੜਨਾ ਝੋਟੀ ਦਾ। ਜੀਤ ਵਾਲੀ ਦੀ ਕੁਸ਼ਤੀ, ਪੱਕਾ ਸਾਧ ਲੰਗੋਟੀ ਦਾ। ਇਹ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਮੇਲੀ ਬਣ ਕੇ ਵੇਖ ਸੋਹਣਿਆ, ਮੇਲਾ ਯਾਰਾਂ ਦਾ। ਓ ਤਾੜੀਆਂ ਮਾਰ ਲਓ।
ਬੱਲੇ, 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 ਬੱਲੇ। ਸਵਾਦ ਆ ਗਿਆ, ਸਵਾਦ ਆ ਗਿਆ ਦਰਸ਼ਕ ਵੀਰੋ, ਕੁਸ਼ਤੀ ਦਾ ਸਵਾਦ ਆ ਗਿਆ। ਲਓ ਇਧਰਲੇ ਪਾਸੇ ਹੁਣ ਯੁੱਧ ਛਿੜ ਗਿਆ ਮੱਲਾਂ ਦੇ ਦਰਮਿਆਨ, ਹੁਣ ਯੁੱਧ ਛਿੜ ਗਿਆ ਮੱਲਾਂ ਦੇ ਦਰਮਿਆਨ ਕਿ ਪੱਟਾਂ ਦੇ ਨਾਲ ਪੱਟ ਨਹੀਂ ਖਹਿੰਦੇ, ਡੋਲਿਆਂ ਨੂੰ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ ਕਿ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੇ ਬੁੱਕਦੇ ਆ।